ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੋਸਤੋ, ਪੇਪਰ ਹੁਣ ਜਿਹੜਾ ਇਹ ਹੋਣਾ ਹੈ 5994 ETT ਪੋਸਟਾਂ ਦੇ ਲਈ, ਉਹਦੇ ਤੋਂ ਪਹਿਲਾਂ ਇੱਕ ਨੋਟਿਸ ਜਾਰੀ ਕੀਤਾ ਉਹਨਾਂ ਨੇ। ਵਿਦਿਆਰਥੀਆਂ ਨੂੰ ਇਹ ਨੋਟਿਸ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਚਾਹੀਦਾ, ਕਿਉਂਕਿ ਕੁਝ ਸ਼ਰਤਾਂ ਵੀ ਲਾਗੂ ਕੀਤੀਆਂ ਨੇ। ਸੋ ਦੋਸਤੋ, ਆਪਾਂ ਨੋਟਿਸ ਤੁਹਾਨੂੰ ਪੂਰਾ ਪੜ੍ਹ ਕੇ ਦੱਸਾਂਗੇ। ਇਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਅਤੇ ਸ਼ੇਅਰ। ਤਾਂ ਦੇਖੋ, ਇਹਨਾਂ ਨੇ ਕਿਹਾ ਕਿ ਸਕੂਲ ਸਿੱਖਿਆ ਵਿਭਾਗ ਦੀ 5994 ETT cadre ਦਾ ਵਿਗਿਆਪਨ। ਸੋ ਦੋਸਤੋ, ਇਹ ਲੋੜ ਹੀ ਨਹੀਂ, ਲਿਖਤੀ ਟੈਸਟ ਲਿਆ ਗਿਆ ਸੀ, ਪੇਪਰ ਏ ਦੁਬਾਰਾ ਲਿਆ ਜਾਣਾ ਹੈ। ਹੁਣ ਇਸ ਤੋਂ ਅਗਾਂਹ ਇਸ ਮੰਤਵ ਲਈ 5994 ETT paper A Punjabi the syllabus ਵਿਭਾਗ ਦੀ ਵੈਬਸਾਈਟ 'ਤੇ ਅਪਲੋਡ ਕਰ ਦਿੱਤਾ ਗਿਆ ਹੈ ਅਤੇ ਮਿਤੀ 28/7/2024 ਨੂੰ ਪੇਪਰ ਲਿਆ ਜਾਏਗਾ। ਇਹਨਾਂ ਅਸਾਮੀਆਂ ਵਿਰੁੱਧ ਜਿਹੜੇ ਉਮੀਦਵਾਰ ਦਿਵਿਆਂਗਜਨ ਉਮੀਦਵਾਰਾਂ ਵੱਲੋਂ ਅਪਲਾਈ ਕੀਤਾ ਗਿਆ, ਜੇਕਰ ਉਹਨਾਂ ਨੂੰ ਸਕਰਾਈਬ ਦੀ ਲੋੜ ਹੈ, ਤਾਂ ਅਜਿਹੇ ਉਮੀਦਵਾਰ ਪੰਜਾਬ ਸਰਕਾਰ ਦੀਆਂ ਹਦਾਇਤਾਂ ਮਿਤੀ 26/5/2024 ਅਨੁਸਾਰ ਨੱਥੀ ਹਦਾਇਤ ਦਸਤਾਵੇਜ਼ ਨੂੰ ਭਰ ਕੇ 23/7/2024 ਤੱਕ ਆਪਣੀ ਪ੍ਰਤੀ ਬੇਨਤੀ ਇਸੇ ਦਫ਼ਤਰ ਵਿੱਚ ਪੇਸ਼ ਕਰ ਸਕਦੇ ਹਨ ਅਤੇ ਅਜਿਹੇ ਉਮੀਦਵਾਰ ਨੂੰ ਪੇਪਰ ਦੇਣ ਲਈ ਸਕਰਾਈਬ ਉਪਲਬਧ ਕਰਵਾਇਆ ਜਾ ਸਕੇ। ਤਾਂ ਦੇਖੋ ਜੀ, ਆਹ ਆਪਣਾ ਪਰਫੋਰਮਾ ਹੈ, ਇਹ ਭਰਨਾ। ਜੇਕਰ ਤੁਸੀਂ ਕਿਸੇ ਕਾਰਨਵਸ਼ ਪੇਪਰ ਲਿਖਤੀ ਨਹੀਂ ਲਿਖ ਸਕਦੇ ਅਤੇ ਉਹ ਤੁਹਾਨੂੰ ਕੋਈ ਕਿਸੇ ਹੈਲਪ ਦੀ ਲੋੜ ਹੈ, ਤਾਂ ਉਹ ਪ੍ਰੋਵਾਈਡ ਕਰਾਉਣਗੇ। ਬਸ ਤੁਸੀਂ ਇਹ ਫੋਰਮ ਵਗੈਰਾ ਫਿਲ ਕਰਕੇ ਪੂਰੀ ਤਰ੍ਹਾਂ ਦੇਣਾ ਹੈ, ਠੀਕ ਹੈ ਜੀ। ਆ ਵੇਖੋ, ਇੱਥੇ ਆਪਣੇ ਕੋਲ ਚੀਫ ਮੈਡੀਕਲ ਆਫੀਸਰ ਜਾਂ ਸਿਵਲ ਸਰਜਨ ਜਾਂ medical superintendent government health institute, ਉਹਨਾਂ ਦੇ ਵੀ ਸਿਗਨੇਚਰ ਹੋਣਗੇ, ਠੀਕ ਹੈ ਜੀ। ਇਹ ਪਰਫੋਰਮਾ ਪੂਰੀ ਤਰ੍ਹਾਂ ਭਰ ਲੈਣਾ। ਜੇਕਰ ਤੁਹਾਨੂੰ ਫਿਰ ਵੀ ਸਮਝ ਨਾ ਲੱਗੇ ਤਾਂ ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ ਇਹ ਕਿਵੇਂ ਭਰਨਾ ਹੈ ਅਤੇ ਕਿੱਥੇ ਅਪਲੋਡ ਕਰਨਾ। ਅਪਲੋਡ ਨਹੀਂ, ਸੋਰੀ ਦੋਸਤੋ, ਪੋਸਟ ਕਰਨਾ ਹੈ, ਠੀਕ ਹੈ ਜੀ। ਅਤੇ ਧੰਨਵਾਦ ਦੋਸਤੋ ਵੀਡੀਓ ਨੂੰ ਦੇਖਣ ਦੇ ਲਈ।